Faridkot khabarnama ਤੇ ਸਭ ਦਾ ਸਵਾਗਤ ਹੈ। ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ ਹੈ ਅਤੇ ਲਗਾਤਾਰ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਐਲਾਨੇ ਜਾ ਰਹੇ ਨੇ ਅਤੇ ਇਸ ਵਾਰ ਵੀ ਦੇਖਿਆ ਗਿਆ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਈ ਕਲਾਕਾਰਾਂ ਵੱਲੋਂ ਐਂਟਰੀ ਕੀਤੀ ਗਈ ਹੈ ਅਤੇ ਕਈਆਂ ਨੂੰ ਇਸ ਵਾਰ ਟਿਕਟ ਵੀ ਦਿੱਤੀ ਜਾ ਰਹੀ ਹੈ ਅਤੇ ਕਈਆਂ ਦੇ ਨਾਂ ਆਉਣ ਵਾਲੇ ਸਮੇਂ ਦੇ ਵਿੱਚ ਚਰਚਾ ਵਿੱਚ ਨੇ। ਪਿਛਲੇ ਦਿਨੀ ਕੋਟਕਪੂਰਾ ਦੇ ਵਿੱਚ ਇੱਕ ਸਮਾਗਮ ਕਰਾਇਆ ਗਿਆ, ਜਿਸ ਵਿੱਚ ਪੰਜਾਬ ਦੇ ਨਾਮੀ ਕਲਾਕਾਰਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਵਿੱਚ ਪੰਜਾਬੀ ਲੋਕ ਗਾਇਕ ਨਿਰਮਲ ਸਿੱਧੂ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਦਾ ਵੀ ਉੱਥੇ ਸਨਮਾਨ ਕੀਤਾ ਗਿਆ। ਇਸ ਮੌਕੇ ਜਦੋਂ ਮੀਡੀਆ ਨਾਲ ਰੂਬਰੂ ਹੁੰਦਿਆਂ ਹੋਇਆਂ ਨਿਰਮਲ ਸਿੱਧੂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਦਾ ਕਦੇ ਵੀ ਰਾਜਨੀਤੀ ਵਿੱਚ ਆਉਣ ਬਾਰੇ ਕੋਈ ਵੀ ਵਿਚਾਰ ਨਹੀਂ ਅਤੇ ਨਾ ਹੀ ਉਹ ਰਾਜਨੀਤੀ ਵਿੱਚ ਆਉਣਗੇ। ਉਹਨਾਂ ਤੰਜ ਕੱਸਦਿਆਂ ਕਿਹਾ ਕਿ ਕਲਾਕਾਰ ਕਦੇ ਵੀ ਰਾਜਨੀਤੀ ਦੇ ਵਿੱਚ ਨਹੀਂ ਆ ਸਕਦਾ ਅਤੇ ਨਾ ਹੀ ਉਸ ਨੂੰ ਆਉਣਾ ਚਾਹੀਦਾ। ਉਹਨਾਂ ਕਿਹਾ ਕਿ ਉਹ ਕਦੇ ਵੀ ਰਾਜਨੀਤੀ ਦੇ ਵਿੱਚ ਨਹੀਂ ਆਉਣਗੇ। ਉਹਨਾਂ ਵੱਲੋਂ ਮਿਹਨਤ ਕਰਕੇ ਇਸ ਮੁਕਾਮ ਤੇ ਪਹੁੰਚੇ ਗਿਆ, ਇੱਕ ਚੰਗੇ ਕਲਾਕਾਰ ਬਣਿਆ ਗਿਆ ਅਤੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ ਅਤੇ ਉਹ ਲੋਕਾਂ ਦੇ ਵਿੱਚ ਸਦਾ ਕਲਾਕਾਰ ਤੌਰ ਤੇ ਹੀ ਵਿਚਰਦੇ ਰਹਿਣਗੇ। ਤੁਸੀਂ ਵੀ ਸੁਣੋ ਇਸ ਮੌਕੇ ਰਾਜਨੀਤੀ ਬਾਰੇ ਹੋਰ ਕੀ ਵਿਚਾਰ ਸਾਂਝੇ ਕੀਤੇ ਪੰਜਾਬੀ ਲੋਕ ਗਾਇਕ ਨਿਰਮਲ ਸਿੱਧੂ ਨੇ।
ਇਸ ਪ੍ਰੋਗਰਾਮ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਲੱਗਿਆ?
ਬਹੁਤ ਮੁਬਾਰਕਬਾਦ ਦੇਣਾ ਚਾਹੂੰਗਾ ਜੀ, ਬੜਾ ਦਿਲ ਖੁਸ਼ ਹੋਇਆ ਹੈ। ਸਾਡਾ ਫਰੀਦਕੋਟ, ਜਿਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸੰਗੀਤ ਵਿੱਚ ਵੀ, ਸਿਆਸਤ ਵਿੱਚ ਵੀ, ਧਰਮ ਦੇ ਵਿੱਚ ਵੀ, ਹਰ ਪੱਖ ਤੋਂ ਸਾਡਾ ਫਰੀਦਕੋਟ ਦਾ ਏਰੀਆ ਜਿਹੜਾ ਅੱਗੇ ਹੈ। ਲੇਕਿਨ ਜਦੋਂ ਵੀ ਕੋਈ ਇੱਦਾਂ ਦੇ ਕਲਚਰਲ ਪ੍ਰੋਗਰਾਮ ਹੁੰਦੇ ਹੈ, ਧਾਰਮਿਕ ਪ੍ਰੋਗਰਾਮ ਹੁੰਦੇ ਹੈ, ਅ, ਪਰਿਵਾਰਿਕ ਪ੍ਰੋਗਰਾਮ ਹੁੰਦੇ ਹੈ, ਸੰਸਾਰਿਕ ਪ੍ਰੋਗਰਾਮ ਹੁੰਦੇ ਹੈ, ਉਹਨਾਂ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਤੇ ਬਹੁਤ ਕੁਝ ਸਿਖਾਉਣ ਨੂੰ ਮਿਲਦਾ ਹੈ। ਸੋ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਅ, ਵਿੱਕੀ ਬਾਲੀਵੁੱਡ ਔਰ ਭੋਲਾ ਯਮਲਾ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਇੱਕ ਬਹੁਤ ਹੀ ਸੁਰੀਲਾ, ਬਹੁਤ ਹੀ ਪਿਆਰਾ ਪ੍ਰੋਗਰਾਮ ਹੋਇਆ ਹੈ। ਧਰਮ ਦੀ ਗੱਲ ਮੈਂ ਤਾਂ ਕੀਤੀ ਹੈ ਕਿ ਜਿਹਦੇ ਵਿੱਚ ਅ, ਧਰਮ ਦੇ ਨਾਲ ਰਿਲੇਟਡ ਵੀ ਬਹੁਤ ਸਾਰੇ ਮਹੰਤ ਸਾਹਿਬਾਨ ਆਏ ਨੇ ਔਰ ਬਹੁਤ ਸਾਰੇ ਕਲਾਕਾਰ ਜਿਨ੍ਹਾਂ ਦਾ ਪੂਰੀ ਦੁਨੀਆ ਦੇ ਵਿੱਚ ਨਾਮ ਚੱਲਦਾ ਹੈ, ਉਹ ਇੱਥੇ ਆਏ ਨੇ, ਉਹਨਾਂ ਨੇ ਪਰਫਾਰਮੈਂਸ ਕੀਤੀ ਹੈ ਤੇ ਇਹ ਬੜੀ ਮਾਣ ਦੀ ਗੱਲ ਹੈ ਤੇ ਮੈਨੂੰ ਬਹੁਤ ਚੰਗਾ ਲੱਗਿਆ ਔਰ ਮੈਂ ਪਰਫਾਰਮੈਂਸ ਕੀਤੀ ਹੈ ਤੇ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਕੀਤਾ, ਸਾਰੇ ਲੋਕਾਂ ਨੇ ਬਹੁਤ ਜ਼ਿਆਦਾ ਇੰਨਾ ਕੁ ਮਾਣ ਦਿੱਤਾ ਕਿ ਮੈਂ ਮਤਲਬ ਗਦਗਦ ਹੋ ਗਿਆ।
ਸਿੱਧੂ ਸਾਹਿਬ, ਅੱਜ ਦੇ ਜਿਹੜੇ ਕਲਾਕਾਰ ਹੈ ਉਹ ਰਾਜਨੀਤੀ ਵੱਲ ਬੜਾ ਪ੍ਰੇਰਿਤ ਹੋ ਰਿਹਾ ਹੈ, ਰਾਜਨੀਤੀ ਵੱਲ ਬੜਾ ਜਾ ਰਿਹਾ ਹੈ। ਜਿਵੇਂ ਕਿ ਫਰੀਦਕੋਟ ਤੋਂ ਲੈ ਕੇ ਚੱਲੋ, ਕਾਫੀ ਕਲਾਕਾਰ ਜਿਹੜੇ ਇੱਥੇ ਫਰੀਦਕੋਟ ਤੋਂ ਵੀ ਅ, ਆਪਣਾ ਜ਼ੋਰ ਅਜ਼ਮਾਇਸ਼ ਕਰ ਰਹੇ ਆ ਰਾਜਨੀਤੀ ਵਿੱਚ।
ਜੀ ਜੀ।
ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਮੈਂ ਜ਼ਿੰਦਗੀ 'ਚ ਕਦੇ ਵੀ ਚੋਣ ਨਹੀਂ ਲੜੂੰਗਾ। ਮੈਂ ਆਪਣੇ ਬਾਰੇ ਗੱਲ ਕਰ ਸਕਦਾ। ਮੈਨੂੰ ਇਸ ਤੋਂ ਪਹਿਲਾਂ ਵੀ ਬਹੁਤ ਆਫਰਾਂ ਆਈਆਂ, ਕਿਉਂਕਿ ਮੈਂ ਇਹ ਸਮਝਦਾ ਹਾਂ ਕਿ ਜਿਹੜਾ ਕਲਾਕਾਰ ਹੁੰਦਾ ਨਾ, ਕਲਾਕਾਰ ਦਾ ਜੀਵਨ ਜਿਹੜਾ ਸਟਰਗਲ ਹੁੰਦੀ ਹੈ, ਮੈਂ ਇੰਨਾ ਆਪਦੀ ਲਾਈਫ ਦੇ ਵਿੱਚ ਸਟਰਗਲ ਕੀਤੀ ਹੈ ਤੇ ਹੁਣ ਪ੍ਰਮਾਤਮਾ ਨੇ ਰੋਟੀ ਪਾਏ ਹੈ ਤੇ ਹੁਣ ਇਹ ਜੂਆ ਹੈ, ਸਿਆਸਤ ਇੱਕ ਜੂਆ ਹੈ, ਇਹਦੇ ਵਿੱਚ ਤੁਹਾਡਾ ਸੁਭਾਅ ਵੀ ਸਿਆਸੀ ਹੋਣਾ ਚਾਹੀਦਾ। ਸੋ ਮੈਂ ਕਲਾਕਾਰ ਹਾਂ, ਮੈਂ ਸੌ ਪਰਸੈਂਟ ਲੋਕਾਂ ਦਾ ਪਿਆਰ ਜਿੱਤਣਾ ਚਾਹੁੰਦਾ ਹੈ। ਅਗਰ ਮੈਂ ਕਾਂਗਰਸ ਦੇ ਵਿੱਚ ਆਉਣਾ ਹੈ ਤਾਂ ਆਪ ਵਾਲੇ ਤੇ ਅਕਾਲੀ ਮੇਰੇ ਦੁਸ਼ਮਣ ਬਣਨਗੇ, ਜੇ ਮੈਂ ਅਕਾਲੀਆਂ 'ਚ ਆਉਣਾ ਫਿਰ ਦੂਜੇ ਮੇਰੇ ਦੋ ਦੁਸ਼ਮਣ ਹੋਣਗੇ, ਲੇਕਿਨ ਮੈਂ ਸਾਰਿਆਂ ਨੂੰ ਦੋਸਤ ਸਮਝਦਾ ਤੇ ਮੈਂ ਇਹੋ ਚਾਹੁੰਦਾ ਕਿ ਜਿਉਂਦੇ ਜੀ ਜਦ ਤੱਕ ਵੀ ਮੈਂ ਮੇਰੇ ਸਵਾਸ ਚੱਲਦੇ ਆ, ਮੈਂ ਸਿਰਫ ਸੰਗੀਤ ਨੂੰ ਸਮਰਪਿਤ ਹੋਵਾਂ। ਔਰ ਦੂਜੀ ਗੱਲ ਇਹ ਹੈ ਕਿ ਸਿਆਣਾ ਬੰਦਾ ਉਹ ਹੁੰਦਾ ਜਿਹੜਾ ਆਪਣੇ ਤੋਂ ਸੀਨੀਅਰ ਬੰਦਿਆਂ ਦੀ ਜ਼ਿੰਦਗੀ 'ਚ ਕੀਤੀ ਹੋਈ ਗਲਤੀ ਤੋਂ ਸਬਕ ਸਿੱਖੇ। ਜ਼ਰੂਰੀ ਨਹੀਂ ਕਿ ਮੈਂ ਗਲਤੀ ਕਰਾਂ ਤੇ ਫਿਰ ਮੇਰੇ ਬੱਚੇ ਉਹ ਤੋਂ ਸਬਕ ਸਿੱਖਣ। ਸੋ ਮੈਂ ਸਬਕ ਇਹ ਸਿੱਖਿਆ ਕਿ ਸਿਆਸਤ ਨਾਲ ਕਲਾਕਾਰ ਦਾ ਕੋਈ ਸੰਬੰਧ ਨਹੀਂ, ਪਰ ਜਿਹੜੇ ਕਲਾਕਾਰ ਆਏ ਹੈ ਉਹਨਾਂ ਨੂੰ ਵੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਨੇ ਗਲਤ ਕੀਤਾ। ਬਹੁਤ ਸਾਰੇ ਕਲਾਕਾਰਾਂ ਨੇ ਆ ਕੇ ਸੰਗੀਤ ਦੇ ਵਿੱਚ ਵੀ ਮੱਲਾਂ ਮਾਰੀਆਂ ਸੀਗੀਆਂ, ਜਾਂ ਆਪਾਂ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਗੱਲ ਕਰ ਲਈਏ। ਹਾਂ, ਇੰਨੀ ਮੈਨੂੰ ਖੁਸ਼ੀ ਲਾਜ਼ਮੀ ਹੈ ਕਿ ਅਸੀਂ ਜਦੋਂ ਪ੍ਰੋਗਰਾਮਾਂ ਤੇ ਜਾਂਦੇ ਹੁੰਦੇ ਸੀਗੇ ਤੇ ਜਿਹੜੇ ਲੀਡਰ ਹੈ ਉਹਨਾਂ ਦੇ ਨਾਲ ਕਈ ਵਾਰੀ ਰਾਤ ਨੂੰ ਬੈਠਦੇ ਵੀ ਸੀਗੇ, ਖਾਣਾ ਪੀਣਾ ਵੀ ਹੁੰਦਾ ਸੀ, ਤੇ ਉਹ ਇੱਕੋ ਗੱਲ ਕਹਿੰਦੇ ਸੀ ਵੀ ਕਲਾਕਾਰ ਇਕੱਠ ਕਰਨ ਵਾਸਤੇ ਹੁੰਦੇ ਆ, ਕਲਾਕਾਰ ਕਦੇ ਜਿੱਤ ਨਹੀਂ ਸਕਦੇ, ਇਲੈਕਸ਼ਨ ਨਹੀਂ ਜਿੱਤ ਸਕਦੇ। ਮੇਰੀ ਤਾਂ ਕਦੇ ਭਾਵਨਾ ਨਹੀਂ ਸੀ, ਲੇਕਿਨ ਮੈਨੂੰ ਇਹ ਗੱਲ ਬੁਰੀ ਬਹੁਤ ਲੱਗਦੀ ਸੀ ਕਿ ਜਿਹੜਾ ਬੰਦਾ ਤੁਹਾਨੂੰ ਲੱਖਾਂ ਦਾ ਇਕੱਠ ਕਰਕੇ ਦੇ ਸਕਦਾ, ਅਗਲੇ ਪਿੰਡ 'ਚ ਫੇਰ ਲੱਖਾਂ ਦਾ ਇਕੱਠ ਕਰਕੇ ਦੇ ਸਕਦਾ, ਕਿਉਂ ਨਹੀਂ ਜਿੱਤ ਸਕਦਾ? ਮੈਨੂੰ ਇਹ ਚੰਗਾ ਲੱਗਿਆ ਕਿ ਕਲਾਕਾਰਾਂ ਨੇ ਇਹ ਮਿੱਥ ਤੋੜਤੀ ਹੈ ਕਿ ਕਲਾਕਾਰ ਜਦੋਂ ਜਿੱਤਦੇ ਆ ਤੇ ਫਿਰ ਸਾਰਿਆਂ ਦੇ ਮਤਲਬ ਜਿਹੜੇ ਕਹਿ ਲਓ ਵੀ ਝਾੜੂ ਹੀ ਮਾਰ ਦਿੰਦੇ ਆ। ਇਹ ਕਲਾ ਦੀ ਪਾਵਰ ਹੈ, ਕਲਾ ਦੀ ਪ੍ਰਾਪਤੀ ਹੈ, ਕਿਸੇ ਬੰਦੇ ਦੀ ਪ੍ਰਾਪਤੀ ਨਹੀਂ ਹੈ, ਲੋਕਾਂ ਦੀ ਪ੍ਰਾਪਤੀ ਹੈ। ਲੋਕਾਂ ਨੇ ਪੰਜਾਬੀ ਕਲਾਕਾਰਾਂ ਨੂੰ ਇੰਨਾ ਮਾਣ ਦਿੱਤਾ ਹੈ ਤੇ ਜਿਹੜੇ ਸਿਆਸਤ 'ਚ ਆ ਰਹੇ ਹੈ ਉਹਨਾਂ ਨੂੰ ਬੇਨਤੀ ਇੱਕੇ ਕਰੂੰਗਾ ਕਿ ਜੇ ਸਿਆਸਤ 'ਚ ਆ ਗਏ ਹੋ, ਇੱਕ ਗੱਲ ਮੈਂ ਲਾਜ਼ਮੀ ਕਹਿਣੀ ਚਾਹੂੰਗਾ ਕਿ ਉਸ ਕਲਾਕਾਰ ਨੂੰ ਆਪਣੇ ਇਲਾਕੇ ਦੇ ਵਿੱਚ ਹੀ ਜੇ ਖਿਲਾਰਿਆ ਜਾਵੇ ਤਾਂ ਫਿਰ ਲੋਕਾਂ ਦਾ ਭਲਾ ਹੋਊਗਾ। ਜਦੋਂ ਇੱਕ ਤਿੰਨ ਸੌ ਕਿਲੋਮੀਟਰ ਦੂਰ ਤੋਂ ਕਿਸੇ ਕਲਾਕਾਰ ਨੂੰ ਤੁਸੀਂ ਕਿਸੇ ਇਲਾਕੇ 'ਚ ਖਿਲਾਰੋਗੇ ਤੇ ਮੈਨੂੰ ਲੱਗਦਾ ਨਾ ਕਲਾਕਾਰ ਦਾ ਫਾਇਦਾ ਹੋਣਾ ਤੇ ਨਾ ਲੋਕਾਂ ਦਾ ਫਾਇਦਾ ਹੋਣਾ। ਕਾਰਨ ਇਹ ਹੈ ਕਿ ਜਦੋਂ ਲੋਕਾਂ 'ਚ ਕੋਈ ਬੰਦਾ ਬੈਠੂ ਨਹੀਂ, ਜਦੋਂ ਲੋਕਾਂ 'ਚ ਰਹੂ ਨਹੀਂ, ਕਿਸੇ ਬੰਦੇ ਨੂੰ ਰਾਤ ਨੂੰ ਬੰਦੇ ਦੋ ਕਿਸੇ ਨੇ ਵੱਢ ਤੇ ਤੇ ਐਮ ਐਲ ਏ ਦੇ ਨਹੀਂ ਜਾ ਕੇ ਪੁਲਿਸ ਵਾਲਿਆਂ ਨੂੰ ਕਹਿਣਾ ਕਿ ਪਰਚਾ ਦਰਜ ਕਰੋ, ਤੇ ਐਮ ਐਲ ਏ ਸਾਹਿਬ ਕੈਨੇਡਾ ਗਏ ਆ, ਉਹਨਾਂ ਦਾ ਪਤਾ ਹੀ ਨਹੀਂ ਮਹੀਨੇ ਬਾਅਦ ਆਉਣਾ ਕਿ ਚਾਰ ਮਹੀਨੇ ਬਾਅਦ ਆਉਣਾ। ਸੋ ਮੈਂ ਸਮਝਦਾ ਕਿ ਜਿਹੜਾ ਕਲਾਕਾਰ ਜਿਹੜੇ ਇਲਾਕੇ ਦੇ ਵਿੱਚ ਹੈਗਾ ਉਹਨੂੰ ਖੜ੍ਹਾ ਕਰੋ ਤੇ ਉਹ ਜਿੱਤੂਗਾ। ਇਹ ਨਹੀਂ ਹੋ ਸਕਦਾ ਕਿ ਜਿੱਤੂਗਾ ਨਹੀਂ, ਲੇਕਿਨ ਕਈ ਵਾਰੀ ਦਾਅ ਵੀ ਲੱਗ ਜਾਂਦੇ ਹੈ, ਕਈ ਵਾਰੀ ਸਿਫਾਰਿਸ਼ ਵੀ ਲੱਗ ਜਾਂਦੀ ਹੈ, ਕਈ ਵਾਰੀ ਕਾਬਲੀਅਤ ਵੀ ਹੁੰਦੀ ਹੈ, ਇਹ ਰੱਬ ਜਾਣਦਾ। ਲੇਕਿਨ ਮੈਂ ਇਹ ਪੱਕਾ ਲਿਖ ਕੇ ਦੇ ਸਕਦਾ ਕਿ ਨਿਰਮਲ ਸਿੱਧੂ ਮਰਦੇ ਦਮ ਤੱਕ ਕਲਾਕਾਰ ਪੈਦਾ ਹੋਇਆ ਸੀ ਤੇ ਕਲਾਕਾਰ ਦੇ ਤੌਰ ਤੇ ਜਾਊਂਗਾ।